ਆਹ ਦੇਖੋ, ਇੱਥੇ ਆਹ ਲੱਗਿਆ ਹੋਇਆ, ਤੁਸੀਂ ਬਟਨ ਦੱਬ ਕੇ ਉਧਰ ਜਾ ਸਕਦੇ ਹੋ। ਖੜੀ ਆ ਰੇਂਜ, ਵੱਡੀਆਂ ਵੱਡੀਆਂ ਗੱਡੀਆਂ। ਸਾਡੇ ਲੋਕ ਨਿਊਯਾਰਕ ਦੇ ਅਕੋਰਡਿੰਗ ਚੱਲ ਰਹੇ ਨੇ ਹਨਾ। ਤੇ ਆਜੋ ਫਿਰ ਆਪਾਂ ਸਨ ਵਿਊ ਨੂੰ ਚੱਲਦੇ ਹਾਂ ਹੁਣ, ਨਾਲੇ ਦਿਖਾਉਂਦੇ ਆ। ਇੱਥੇ ਕੌਫੀਆਂ ਦੀਆਂ ਬੜੀਆਂ ਘੈਂਟ ਘੈਂਟ ਬੜੀਆਂ ਘੈਂਟ ਘੈਂਟ ਕੈਫੇ ਬਣੇ ਹੋਏ ਨੇ। ਫਿਲਹਾਲ ਬਈ ਉਦੋਂ ਨੂੰ ਬੜੀ ਖੁਸ਼ੀ ਹੁੰਦੀ ਦੇਖ ਕੇ ਭਰਾ।
ਹਾਂ, ਉਦੋਂ ਆਪਾਂ ਇਕੱਠੇ ਹੋਏ ਸੀ ਨਾ।
ਹਾਂ, ਆਪਾਂ ਮੋੜ 'ਚ ਇਕੱਠੇ ਹੋਏ ਸੀ। ਮੋੜ 'ਚ ਬਾਈ ਪੁਲਿਸ ਵਾਲਾ ਬਣਿਆ ਹੋਇਆ ਸੀ, ਮੈਂ ਡਾਕੂ ਬਣਿਆ ਹੋਇਆ ਸੀ।
ਮੈਂ ਬਾਅਦ 'ਚ ਭੱਜ ਗਿਆ ਸੀ, ਮੈਂ ਆਇਆ ਨਹੀਂ ਸੀ। ਮੈਂ।
ਉਹ ਪੋਰਸ਼ੇ, ਬੀਮਰ, ਆਡੀ ਗਵਾਰੇ। ਕਈ ਵਾਰ ਤਾਂ ਦੁਬਈ ਵਾਲੀ ਇਹ ਫੀਲ ਆਉਂਦੀ ਆ ਨਾ। ਹਾਂਜੀ ਸਰਪੰਚ ਸਾਹਿਬ, ਠੀਕ ਹੋ?
ਮੈਂ ਕਿਹਾ ਸੋਹੀ ਸਾਹਿਬ, ਓਕੇ ਰਿਪੋਰਟ।
ਪੀਜ਼ਾ ਪੂਰਾ ਘੈਂਟ ਹੈ।
ਮੈਂ ਕਿਹਾ ਆਨੰਦ ਆ ਤੁਹਾਡੇ ਨਾਲ ਹੀ।
ਪੰਚ ਬਾਈ ਬਾਈ ਨੂੰ ਮਿਲਾਉਂਦੇ ਆ ਤੁਹਾਨੂੰ ਫਿਰ। ਬਾਕੀ ਇੱਥੇ ਰੋਡ ਤੇ ਉਹ ਲੱਗੀ ਹੋਈ ਆ, ਤੁਸੀਂ ਬਟਨ ਦੱਬ ਕੇ ਗੱਡੀਆਂ ਰੋਕ ਸਕਦੇ ਹੋ ਹਨਾ, ਜਿਵੇਂ ਬਾਹਰਲੇ ਦੇਸ਼ਾਂ 'ਚ ਸਿਸਟਮ ਨਹੀਂ ਹੁੰਦਾ। ਅਮਰਤ ਕਰਕੇ ਦਿਖਾਈ ਉੱਥੇ। ਹਾਂਜੀ ਬਾਈ, ਕਿਵੇਂ ਹੋ? ਠੀਕ ਹੋ ਸਾਰੇ? ਅੱਜ ਆਏ ਸੀ ਲੁਧਿਆਣੇ, ਆਪਣੇ ਦੋਸਤ ਦੇ ਮਾਤਾ ਜੀ ਦਾਖਲ ਸੀਗੇ ਹਸਪੀਟਲ। ਪਹਿਲਾਂ ਅਪੋਲੋ ਹਸਪੀਟਲ ਜਾ ਕੇ ਆਏ ਆ ਤੇ ਹੁਣ ਚੱਲੇ ਸੀ ਸਨ ਵਿਊ ਵਾਲੀ ਸਾਈਡ, ਤੇ ਤੁਹਾਨੂੰ ਦਿਖਾਉਣੇ ਆ ਅੱਜ ਸਾਡੇ ਲੁਧਿਆਣੇ ਦੀ ਸਨ ਵਿਊ। ਬਹੁਤ ਘੈਂਟ ਮਾਰਕੀਟ ਆ, ਇੱਕ ਬਾਹਰਲਾ ਦੇਸ਼ ਹੀ ਆ ਬਈ ਇੱਕ ਹਿਸਾਬ ਦਾ। ਤੇ ਬਾਕੀ ਸਾਡਾ ਪੰਜਾਬ ਪੂਰੀ ਜ਼ੋਰਾਂ ਸ਼ੋਰਾਂ ਤੇ ਤਰੱਕੀ ਕਰ ਰਿਹਾ। ਬਾਕੀ ਲੁਧਿਆਣੇ ਤੁਹਾਨੂੰ ਡਿਫੈਂਡਰਾਂ ਤਾਂ ਮੈਂ ਕਹਿੰਦਾ ਆਮ ਹੀ ਮਿਲ ਜਾਣਗੀਆਂ ਰੋਡਾਂ ਤੇ ਖੜੀਆਂ, ਵੱਡੀਆਂ ਵੱਡੀਆਂ ਕਾਰਾਂ, ਜਿਵੇਂ ਦੁਬਈ 'ਚ ਆਮ ਜੀ ਗੱਲ ਆ। ਇੱਥੇ ਵੱਡੇ ਵੱਡੇ ਦੁਨੀਆ ਦੇ ਜਿਹੜੀਆਂ ਰੈਸਟੋਰੈਂਟਾਂ ਦੀਆਂ ਫਰੈਂਚਾਈਜ਼ੀਆਂ ਇੱਥੇ ਲਗਭਗ। ਤੇ ਮਹਾਰਾਜ ਸੁੱਖ ਰੱਖਣ। ਕਹਿ ਰਹੇ ਨੇ ਇੱਥੇ ਇੱਕ ਇੱਧਰਲੀ ਸਾਈਡ ਇੱਧਰ ਇੱਕ ਕਲੋਨੀ ਆ ਰਹੀ ਹੈ ਇੱਧਰਲੇ ਪਾਸੇ, ਉਹਦੇ 'ਚ ਕਹਿੰਦੇ ਗੁੱਚੀ, ਡਿਓਰ, ਹੋਰ ਐਲ ਵੀ ਉਹ ਵੀ ਆ ਰਹੇ ਨੇ, ਕਹਿ ਰਹੇ ਨੇ ਕੋਈ, ਮੈਂ ਤੁਹਾਨੂੰ ਐਵੇਂ ਕਹਾਂ ਹਨਾ, ਉਹ ਵੀ ਸਾਡੇ ਲੁਧਿਆਣੇ 'ਚ ਆ ਜਾਊਗਾ ਜਲਦੀ। ਮਹਾਰਾਜ ਕਰਨ ਕਿਰਪਾ, ਕਿਉਂਕਿ ਸਾਡੇ ਲੋਕ ਹੁਣ ਕਿਹੜਾ ਕੋਈ ਅੱਜ ਕੱਲ ਹਰ ਇੱਕ ਚੀਜ਼ ਖਰੀਦਦੇ ਨੇ, ਪੂਰੀ ਦੁਨੀਆ
ਉਦਾਂ ਵੀ ਸ਼ਾਪਿੰਗ ਕਰਨ ਵੀ ਜਿਹੜੇ ਬੰਦੇ ਪਾਉਂਦੇ ਆ, ਉੱਥੇ ਜਾਣਾ ਪੈਂਦਾ।
ਜਾਂਦੇ ਨੇ, ਜਿਵੇਂ ਕਈ ਗੁੜਗਾਉਂ ਜਾਣਾ ਪੈਂਦਾ ਹਨਾ, ਜਾਂ ਏਅਰਪੋਰਟ ਤੇ, ਜਾਂ ਫਿਰ ਗੁੜਗਾਉਂ, ਜਾਂ ਬਾਹਰਲੀਆਂ ਕੰਟਰੀਆਂ 'ਚ।
ਏਅਰਪੋਰਟ ਤੇ
ਜਿਵੇਂ ਹੁਣ ਆਹ ਉਰੇ ਆ, ਉਰੇ ਵਧੀਆ ਤਗੜੇ ਕਲੱਬ, ਹਰ ਇੱਕ ਚੀਜ਼ ਸਾਡੇ ਲੁਧਿਆਣੇ 'ਚ ਲਗਭਗ ਟੌਪ ਹੀ ਆ ਰਹੀ ਆ। ਤੇ ਬਾਕੀ ਵੱਡੀ ਗੱਲ ਇਹ ਆ ਵੀ ਸਾਡੇ ਲੋਕਾਂ ਨੂੰ ਪਤਾ ਲੱਗ ਗਿਆ ਨਾ, ਸਾਡੇ ਲੋਕ ਨਿਊਯਾਰਕ ਦੇ ਅਕੋਰਡਿੰਗ ਚੱਲ ਰਹੇ ਨੇ ਹਨਾ। ਤੇ ਆਜੋ ਫਿਰ ਆਪਾਂ ਸਨ ਵਿਊ ਨੂੰ ਚੱਲਦੇ ਆ ਹੁਣ, ਨਾਲੇ ਦਿਖਾਉਂਦੇ ਆ। ਇੱਥੇ ਕੌਫੀਆਂ ਦੀਆਂ ਬੜੀਆਂ ਘੈਂਟ ਘੈਂਟ ਬੜੀਆਂ ਘੈਂਟ ਘੈਂਟ ਕੈਫੇ ਬਣੇ ਹੋਏ ਨੇ, ਬਹੁਤ ਘੈਂਟ ਚੀਜ਼ਾਂ। ਉਧਰਲੀ ਸਾਈਡ ਉਧਰ ਉਹ ਵੀ ਆ, ਕਿਹੜਾ ਜਿਹੜਾ ਆਪਾਂ ਉੱਥੇ ਪੀਤਾ ਏਅਰਪੋਰਟ ਤੇ, ਉਹ ਵੀ ਇੱਥੇ ਆ ਗਿਆ। ਕਿਹਦੀ ਗੱਲ?
ਕੋਸਟੇ।
ਕਿਹੜਾ ਕਾਸਟ ਹੈ, ਜਾਂ ਫਿਰ ਉੱਥੇ ਹੋਰ ਵੀ ਤਗੜੇ ਬ੍ਰਾਂਡ ਨੇ ਕੌਫੀਆਂ ਦੇ, ਉਹ ਮਾਰਕੀਟ 'ਚ।
ਕੋਸਟੇ।
ਆਪਾਂ ਨੂੰ ਸੀ ਵੀ
ਤੇ ਅੱਗੇ ਜਾ ਕੇ ਬਕਲਾਵੀ ਬੜਾ ਤਗੜਾ ਹੋਟਲ ਆ, ਉੱਥੇ ਵੀ ਘੈਂਟ। ਯਾਰ ਹਰ ਪਾਸਿਓਂ ਪੂਰੀ ਬੁਲੰਦੀਆਂ ਚ ਆ ਲੁਧਿਆਣਾ। ਤੇ ਬਾਕੀ ਸਾਡੇ ਲੋਕ ਤਾਂ ਹੁਣ ਨਿਊਯਾਰਕ ਦੇ ਅਕੋਰਡਿੰਗ ਹੀ ਚੱਲ ਰਹੇ ਨੇ। ਸਾਡਾ ਪੰਜਾਬ ਦਾ ਫੈਸ਼ਨ ਕੋਈ ਬੰਬੇ ਨਾਲ ਨਹੀਂ ਜੁੜਿਆ ਹੋਇਆ, ਸਾਡਾ ਫੈਸ਼ਨ ਤਾਂ ਸਿੱਧਾ ਉਹ ਨਿਊਯਾਰਕ ਨਾਲ ਜੁੜਿਆ ਹੋਇਆ। ਸਾਡੇ ਲੋਕ ਬਹੁਤ ਤਰੱਕੀ ਕੀਤੀ ਆ ਪੰਜਾਬ ਨੇ। ਸਾਡੇ ਲੋਕ ਮੁੱਢੋਂ ਜਦੋਂ ਜਿਹੜੇ ਅੱਜ ਤੋਂ ਸੌ ਸੌ ਸਾਲ ਪਹਿਲਾਂ ਬਾਹਰ ਤੁਰ ਗਏ, ਫਿਰ ਤੁਸੀਂ ਦੇਖ ਲਓ ਵੀ ਕਿੱਦਾਂ ਦਾ ਉਹਨਾਂ ਨੂੰ ਬ੍ਰਾਂਡਾਂ ਬਾਰੇ ਪਤਾ ਲੱਗ ਗਿਆ ਨਾ। ਤੇ ਬਾਕੀ ਆ ਜਾਓ ਫਿਰ ਸਨ ਵਿਊ ਚੱਲੀਏ। ਇਹ ਬਈ ਜਗ੍ਹਾ ਹੈਗੀ ਆ ਸਨ ਵਿਊ ਲੁਧਿਆਣੇ। ਮੈਂ ਕਹਿੰਦਾ ਬਾਹਲੀ ਘੈਂਟ ਜਗ੍ਹਾ ਬਣੀ ਹੋਈ ਆ। ਜਿਹੜੇ ਜਿਹੜੇ ਮੇਰੇ ਭਰਾ ਨੇ ਨਾ ਇੱਕ ਵਾਰ ਜ਼ਰੂਰ ਉਰੇ ਆ ਕੇ ਜਾਇਓ, ਇੰਨੀ ਰੂਹ ਖੁਸ਼ ਹੁੰਦੀ। ਇਹ ਜਗ੍ਹਾ ਦਾ ਨਾਂ ਹੈ ਸਨ ਵਿਊ, ਟੌਪ ਹੀ ਆ। ਇਹ ਨਿੱਕ ਵੇਕਰ ਆ ਗਿਆ। ਮੈਂ ਕਹਿੰਦਾ ਐਂਡ ਪਲੱਸ ਜਗ੍ਹਾ ਬਣੀ ਹੋਈ ਆ ਪੂਰੀ ਫੁੱਲ ਐਂਡ ਘੈਂਟ ਜਗ੍ਹਾ। ਬਾਕੀ ਲੁਧਿਆਣਾ ਦਾ ਸਾਡਾ ਕਿਸੇ ਚੀਜ਼ ਨੂੰ ਤੋਂ ਲੈ ਕੇ ਪਿੱਛੇ ਹੈ ਹੀ ਨਹੀਂ, ਹਨਾ ਬਾਈ ਅਮਰਤ? ਮੈਂ ਲੁਧਿਆਣਾ ਦਾ ਆਪਣਾ ਪਿੱਛੇ ਹੈ ਹੀ ਨਹੀਂ ਕਿਸੇ ਚੀਜ਼ ਨੂੰ ਲੈ ਕੇ।
ਇਹ ਤਾਂ ਹੈ ਬਈ।
ਮੈਂ ਸਾਰਿਆਂ ਨੂੰ ਕਹਿਣਾ ਬਾਹਲੀ ਘੈਂਟ ਜਗ੍ਹਾ ਬਣੀ ਹੋਈ ਆ, ਮੈਂ ਕਿਹਾ ਲੁਧਿਆਣੇ ਜ਼ਰੂਰ ਆ ਕੇ ਜਾਇਓ। ਹਾਂ ਗਵਾਰੇ,
ਹਾਂਜੀ, ਤੁਹਾਨੂੰ welcome ਤੁਹਾਡਾ ਸਾਰਿਆਂ ਦਾ ਆਪਣੇ ਵਲੌਗ 'ਚ। ਤੇ ਅੱਜ ਪਹੁੰਚੀ ਸਨ ਵਿਊ ਤੇ ਭਰਾ ਤੁਹਾਨੂੰ ਦਿਖਾਊਗਾ ਸਾਰਾ ਵਿਊ ਇੱਥੇ ਦਾ।
ਅੱਜ ਦਿਖਾਉਣਾ ਤੁਹਾਨੂੰ ਘੈਂਟ ਘੈਂਟ ਜਗ੍ਹਾ।
ਹੈਲੋ।
ਆ ਦੇਖਦੇ ਆ ਜਾਂ ਸੀ ਵੀ ਟੀ ਐਲ ਉਹ ਉਹ ਲਿਆ, ਉਹ ਵੀ ਘੈਂਟ ਆ।
ਹੈਲੋ।
ਆ ਬਰੁਕਸ ਇਹ ਵੀ ਘੈਂਟ, ਚਲੋ ਬ੍ਰੈਸਟਾ ਵੀ ਸਾਰੀਆਂ ਘੈਂਟ ਥਾਵਾਂ ਨੇ। ਬਾਕੀ ਸਾਡਾ ਸ਼ਹਿਰ ਲੁਧਿਆਣਾ ਹੀ ਘੈਂਟ ਆ ਭਾਈ। ਇੱਧਰ ਤੁਹਾਨੂੰ ਸਾਰਾ ਦਿਖਾਉਣੇ ਆ ਜੇ ਤੋਂ ਜ਼ੈਡ। ਫਿਲਹਾਲ ਬਈ ਉਦੋਂ ਨਾ ਬੜੀ ਖੁਸ਼ੀ ਹੁੰਦੀ ਦੇਖ ਕੇ ਭਰਾ।
ਹਾਂ, ਉਦੋਂ ਆਪਾਂ ਇਕੱਠੇ ਹੋਏ ਸੀ ਨਾ।
ਹਾਂ, ਆਪਾਂ ਮੋੜ 'ਚ ਇਕੱਠੇ ਹੋਏ ਸੀ। ਮੋੜ 'ਚ ਬਾਈ ਪੁਲਿਸ ਵਾਲਾ ਬਣਿਆ ਹੋਇਆ ਸੀ, ਮੈਂ ਡਾਕੂ ਬਣਿਆ ਹੋਇਆ ਸੀ।
ਮੈਂ ਬਾਅਦ 'ਚ ਭੱਜ ਗਿਆ ਸੀ, ਮੈਂ ਆਇਆ ਨਹੀਂ ਸੀ ਮੈਂ ਕਿਹਾ।
ਹਾਂ, ਗੁਰਲਾਲ ਬਾਈ ਦਾ ਉੱਥੇ ਮਨ ਤੈਨੂੰ ਯਾਦ ਹੋਊ ਜਿੱਥੇ ਆਪਾਂ ਖੜੇ ਗੱਲਾਂ ਨਹੀਂ ਕਰਦੇ ਰੂਬੀ ਖਾਣੀ ਜਦੋਂ ਮੈਂ ਗੁਰਲਾਲ ਇਕੱਠੇ ਹੋਏ।
ਹਾਂ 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 ਹਾਂ।
ਗੁਰਲਾਲ ਬਾਈ ਹਾਈਟ ਬਹੁਤ ਆ ਉਹਨਾਂ
ਨਹੀਂ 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 ਹੈਗੀ, ਛੇਤੀ ਨਹੀਂ ਆ।
ਥੋੜੀ ਆ ਬਾਈ। ਤੇ ਗੁਰਲਾਲ ਬਾਈ ਉਹ ਰੱਬ ਤੁਹਾਡਾ ਭਲਾ ਕਰੇ, ਮੈਂ ਨਾ ਸੋਚਦਾ ਹੁੰਦਾ ਸੀ ਤੁਸੀਂ ਫੌਜ 'ਚ ਕੋਈ ਵੱਡੇ ਅਫਸਰ ਚਾਹੀਦੇ
ਮੇਰਾ ਆਪਦਾ ਬੜਾ ਇੰਟਰਸਟ ਸੀ ਮੈਂ ਆਰਮੀ ਜੁਆਇਨ
ਸਹੀ ਹੈ।
ਹਨਾ ਜੀ।
ਕੀਤਾ। ਮੈਂ ਹੁਣ ਆਹੀ ਲਾਈਨ, ਹੁਣ ਮੈਂ ਦੋ ਮੂਵੀਆਂ ਕਰਦਾ ਪਿਆ, ਇੱਕ ਵਾਰ ਟੂ ਬਾਲੀਵੁੱਡ ਦੀ ਬੰਬਈ ਹੁੰਨਾ, ਇੱਕ ਮੇਰੀ ਦੂਜੀ ਆਉਂਦੀ ਪਈ ਹੈ ਜਲੰਧਰ, ਉਹ ਰਣਵੀਰ ਸਿੰਘ ਨਾਲ ਆ।
ਕਿਹੜੀ ਕਿਹੜੀ? ਓਕੇ। ਬਾਕੀ ਬਾਈ ਬਾਈ ਨੂੰ ਬਹੁਤ ਚਿਰ ਤੋਂ ਦੇਖਦੇ ਤੇ ਦੋ ਹਜ਼ਾਰ ਕਿਹੜੇ ਖਾਨੇ ਦੋ ਹਜ਼ਾਰ ਸੋਲਾਂ ਚ ਬਾਈ ਮਿਸਟਰ ਪੰਜਾਬ ਬਣੇ।
ਸੋਲਾਂ ਸੋਲਾਂ।
ਤੇ ਗੁਰਲਾਲ ਬਾਈ ਇੱਕ ਮੈਸੇਜ ਦੇ ਦਿਓ ਆਪਣੇ ਇੰਸਟਾਗ੍ਰਾਮ ਤੇ, ਜਿੰਨੇ ਵੀ ਚਾਰ ਪੰਜ ਲੱਖ ਭਰਾ ਜੁੜੇ ਹੋਏ ਜਾਂ YouTube, ਇੱਕ ਮੈਸੇਜ ਦੇ ਦਿਓ ਸਾਰਿਆਂ ਨੂੰ ਵੀ ਉਸ ਭਰਾ ਦਾ ਆਪਦੇ ਕੰਨੀਓ ਮੈਂ ਅਪਲੋਡ ਕਰੂੰ।
ਬਸ ਆਹੀ ਹੈ ਯਾਰ ਕਿ ਮੈਂ ਤਾਂ ਕਹਿੰਦਾ ਕਿ ਸਭ ਤੋਂ ਪਹਿਲਾਂ ਆਪਣੀ ਸਿਹਤ ਦਾ ਖਿਆਲ ਰੱਖੋ। ਜੇ ਤੁਹਾਡੀ ਸਿਹਤ ਚੰਗੀ ਹੈ ਨਾ, ਤੁਸੀਂ ਆਪ ਚੰਗੇ ਹੋ, ਬੰਦਾ ਖੁਸ਼ ਰਹਿੰਦਾ ਆ।
ਲਵੇ ਹੁਣ
ਤੇ ਦੂਜੀ ਗੱਲ ਆ, ਮੈਂ ਨਾ ਬੰਬੇ ਆ ਕੇ ਫੀਲ ਕਰਦਾ, ਉੱਥੇ ਲੋਕੀ ਨਾ ਬੜੇ ਲਾਈਕ ਕਰਦੇ ਨੇ ਮੁੰਡੇ ਸਰਦਾਰ ਹੋਣ ਨਾ, ਜਿਵੇਂ ਆਪਣਾ ਦਾੜੀਆਂ ਹੈਗੀਆਂ ਜੇ ਉਹ, ਕਿਉਂਕਿ ਆਪਾਂ ਉਹ ਸੈਂਟਰ ਸੂੰਟਰ ਗਵਰਨਮੈਂਟ ਨੂੰ ਇਹ ਤਾਂ ਬੋਲੀ ਜਾਂਦੇ ਆਪਾਂ ਆਪ ਜੋ ਆਪਣੇ ਕੋਲ ਚੀਜ਼ ਹੈਗੀ ਆਪਾਂ ਸਾਂਭਦੇ ਨਹੀਂ ਪਏ, ਉਹ ਲੋੜ ਆਪਾਂ ਨੂੰ ਸਾਂਭਣ ਨਹੀਂ।
ਬਿਲਕੁਲ ਜੀ, ਬਹੁਤ ਵੱਡੀ ਗੱਲ ਆ ਗੁਰਲਾਲ
ਹਾਂ, ਤੇ ਬਾਕੀ ਯਾਰ ਸਭ ਤੋਂ ਜ਼ਰੂਰੀ ਸਿਹਤ ਹੈ। ਜੇ ਬੰਦੇ ਦੀ ਸਿਹਤ ਚੰਗੀ ਹੈ ਨਾ, ਬੰਦਾ ਖੁਸ਼ ਰਹੂਗਾ, ਨਾਲ ਜਾਂਦਾ ਖੁਸ਼ ਰੱਖੂਗਾ। ਜੇ ਬੰਦੇ ਦੀ ਸਿਹਤ ਨਹੀਂ ਚੰਗੀ, ਉਹਨੇ ਕੀ ਕਰਨਾ? ਕੁਛ ਨਹੀਂ ਕਰਨਾ ਉਹਨੇ।
ਬਾਈ। ਗੁਰਲਾਲ ਬਾਈ ਇੱਕ ਵੱਡੇ ਪਲੇਟਫਾਰਮ ਤੇ ਜਾ ਕੇ ਰੀਪ੍ਰਜ਼ੈਂਟ ਕਰ ਰਿਹਾ ਸਰਦਾਰੀ ਨੂੰ, ਪੂਰਾ ਸਾਬਤ ਸੂਰਤ ਭਰਾ ਸਾਡਾ।
ਹੂੰ।
ਤੇ ਬਾਕੀ ਅਸੀਂ ਤਾਂ ਚਲੋ ਪਹਿਲਾਂ ਵੀ ਵਰਤਦੇ ਆ, ਬਹੁਤ ਚੰਗੇ ਇਨਸਾਨ ਆ ਭਰਾ ਸਾਡਾ। ਤੇ ਬਸ ਪ੍ਰਮਾਤਮਾ ਦੀ ਖੁਸ਼ੀ ਆ ਵੀ ਅੱਜ ਭਰਾ ਮਿਲਿਆ ਤੇ ਭਰਾ ਨਾਲ ਗੱਲਾਂ ਬਾਤਾਂ ਕੀਤੀਆਂ, ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਡੇ ਗੁਰਲਾਲ ਬਾਈ ਨੂੰ। ਬਹੁਤ ਬਹੁਤ ਧੰਨਵਾਦ ਬਾਈ। ਠੀਕ ਹੈ ਗੁਰਲਾਲ ਬਾਈ, ਓਕੇ।
ਓਕੇ ਵੀਰੇ, ਬਹੁਤ ਵਧੀਆ, ਮਿਲਦੇ ਆ।
ਜਾਨੇ ਗੱਡੀ ਕਿੰਨੀ ਘੈਂਟ ਲੱਗਦੀ ਆ ਖੜੀ ਹੈ ਅਮਰਤ। ਮੱਕੀ ਭਾਈ ਭਰਾ ਆ ਗਿਆ ਸਾਡਾ ਉਧਰ ਸਰਪੰਚ ਗਵਾਰਾ ਜੀ।
ਹਾਂਜੀ, ਹੁਣ ਆਪਾਂ ਪਹੁੰਚ ਗਏ ਇੱਧਰ, ਸਾਰੇ ਬ੍ਰਾਂਡ ਨੇ, ਉਹ ਚੈੱਕ ਕਰਾਓ ਬਾਈ ਨੂੰ।
ਆ ਅੰਡਰ ਆਰਮਰ ਆ ਗਿਆ ਹੈ।
ਹਾਂ, ਤੇ ਬਾਕੀ
ਆ ਕਿਹੜਾ ਆ ਗਿਆ ਅਮਰਤ? ਆ ਭਰਾ ਕਿੱਧਰ ਫਿਰਦਾ ਅੱਜ?
ਕਾਫੀ ਪੀਣ ਆਇਆ ਇੱਧਰ ਨਿੱਕ ਬੇਕਰ।
ਇਸ ਇਹ ਸਕੂਟਰ ਆ ਬਾਈ, ਸਕੂਟਰ ਹੌਲੀ ਹੌਲੀ ਇੰਨਾ ਲੋਪ ਹੋ ਜਾਣਾ ਵੀ ਦੇਖਣਾ ਬੰਦ ਹੋ ਜਾਣਾ।
ਸਹੀ ਗੱਲ,
ਚਲੋ ਹਜੇ ਪਿੰਡਾਂ 'ਚ ਤਾਂ ਹੈ, ਪਰ ਸ਼ਹਿਰਾਂ 'ਚ ਤਾਂ ਜਮੀ ਖਤਮ ਹੋ ਗਿਆ ਨਾ ਸਕੂਟਰ।
ਸਹੀ ਗੱਲ ਹੈ।
ਸਕੂਟਰ ਖਤਮ ਹੋ ਗਿਆ।
ਨਹੀਂ ਆ।
ਸਟਾਰਟ ਹੁੰਦਾ ਅਸੀਂ ਵੀ ਸਾਡੇ ਵਾਲਿਆਂ ਨੂੰ ਤਾਂ ਸਾਂਭ ਕੇ ਰੱਖਿਆ।
ਬਾਕੀ ਆਹ ਦੇਖੋ ਇੱਧਰ ਸਿਸਟਮ।
ਆ ਕਿਹੜਾ ਗੁਬਾਰੇ ਡਾਈਸ। ਬਾਕੀ ਉਧਰ ਬਾਈ ਇਹਨਾਂ ਦੇ ਖੇਡਾਂ ਖੂਡਾਂ ਨੇ, ਆ ਫੁਹਾਰੇ ਚੱਲਦੇ ਨੇ। ਬੜੀ ਘੈਂਟ ਜਗ੍ਹਾ ਬਾਈ, ਜੇ ਤੁਸੀਂ ਇੱਥੇ ਆਉਣੇ ਹੋ ਨਾ ਲੁਧਿਆਣੇ ਤਾਂ ਜ਼ਰੂਰ ਘੁੰਮ ਕੇ ਜਾਇਓ। ਉਧਰ ਫੁਹਾਰੇ ਦਿਖਾ ਕੇ ਲਈਏ ਪਹਿਲਾਂ, ਇੱਧਰ ਇਕੱਠ ਜ਼ਿਆਦੇ ਆ। ਫਿਰ ਉਹ ਸਾਹਮਣੇ ਲਵ ਲਿਖਿਆ ਹੋਇਆ ਜਿੱਥੇ, ਉੱਥੇ ਦਿਖਾ ਕੇ ਲਿਆਉਣਾ ਬਈ।
ਆ ਜਾ ਅਮਰਤ। ਹਾਂ,
ਬਾਹਲੀ ਘੈਂਟ ਜਗ੍ਹਾ। ਉਹ ਚਿੱਲੀ ਉਹਨਾਂ ਦਾ ਵੀ ਫਰੂ ਫੂਡ ਬਾਹਲਾ ਘੈਂਟ ਆ ਬਾਈ।
ਫੂਡ
ਤੇ ਜ਼ਿਆਦਾ ਅਸੀਂ ਤਾਂ ਚੱਲ ਸੀ ਵੀ ਟੀ ਐਲ
ਜਾਂ ਨਿੱਕ ਬੇਕਰ ਹੁਣ ਵੀ ਜਾਵਾਂਗੇ ਉੱਥੇ।
ਜਾਂ ਨਿੱਕ ਬੇਕਰ ਘੈਂਟ ਆ, ਚੱਲਾਂਗੇ ਉਹਦਾ ਦਿਖਾਵਾਂਗੇ। ਬਾਕੀ ਬਈ ਇੰਡੀਆ ਦੇ ਵਿੱਚ ਪਹਿਲਾਂ ਕਾਰ ਲੁਧਿਆਣੇ ਚ ਆਉਂਦੀ ਆ, ਕਹਿੰਦੇ ਬਾਅਦ ਚ ਇੰਡੀਆ ਚ ਆਉਂਦੀ ਆ।
ਸਹੀ ਗੱਲ ਆ, ਕਾਰਾਂ ਲਈ।
ਸਾਡਾ ਲੁਧਿਆਣਾ ਇੰਨਾ ਐਡਵਾਂਸ ਆ ਗੱਡੀਆਂ ਲਈ।
ਹਾਂ, ਉਧਰ ਵੀ ਲੋਕ ਨੇ।
ਕੋਈ ਨਹੀਂ, ਫਿਰ ਲੋਕਾਂ ਕਿਵੇਂ ਕਰੀਏ। ਆ ਇੱਕ ਦਿਨ ਉਰੇ ਬਣ ਜੇ
ਹੂੰ, ਇੱਧਰ ਨੂੰ ਹੋਇਆ ਬਸ, ਮੈਂ ਇੱਧਰ ਰੱਖਦਾ।
ਇੱਧਰ ਰੱਖ ਦੇਖ ਘੈਂਟ ਆ ਗਵਾਰੀ ਹੁਣ।
ਹੂੰ, ਬੈਂਕ ਏਟੀਐਮ ਵੀ ਆ ਗਿਆ ਦੇਖੋ ਉਰੇ।
ਆ ਲਿਬਾਸ ਆ ਗਿਆ ਜੀ, ਬ੍ਰਾਂਡ ਦੀ ਉਹੀ ਐਡ ਕਰ ਰਹੇ ਹਾਂ ਅਸੀਂ ਧੱਕੇ ਨਾਲ।
ਹੂੰ, ਫ੍ਰੀ ਚ।
ਹਾਂਜੀ ਸਰਪੰਚ ਸਾਹਿਬ, ਐ ਸਰਪੰਚ ਸਾਹਿਬ ਇੱਧਰ ਖੜੇ ਸੀਗੇ ਆਪਣੇ ਲਿਬਾਸ ਕੰਨੀ, ਤੁਸੀਂ ਕਿੱਧਰੋਂ ਲਿਬਾਸ ਕੰਨੀ?
ਲਵਾਈਸ ਲਵਾਈਸ
ਤੁਸੀਂ ਕਿੱਧਰ ਲਾਤੀ ਗੱਡੀ? ਆ ਜਾਓ ਬਸ, ਲਾ ਦੋ ਲਾ ਦੋ, ਅਸੀਂ ਉੱਧਰ ਨੂੰ ਹੀ ਆਉਣੇ ਆ, ਕਿੱਥੇ ਜਾਈਏ?
ਆ ਗਏ ਆ ਗਏ, ਚਲੋ ਆ ਗਏ, ਦੋ ਮਿੰਟ। ਓਹੋ ਦੁਬਾਰੇ ਫਲੈਸ਼ ਮਚਾਈ ਬੰਦ ਕਰ ਹੈਂ, ਜਿਵੇਂ ਸਪਰੇਅ ਕਰਦੇ ਹੁੰਦੇ ਰਾਉਂਡ ਅਪ ਆਏ ਆ। ਅਮਰਤ ਉਹ ਬਾਹਲੀ ਘੈਂਟ ਜਗ੍ਹਾ ਤੇ। ਬਾਕੀ ਬਈ ਨਾ ਉਰੇ ਇੱਧਰ ਬਿਲੇ ਬਣੇ ਹੋਏ ਨੇ ਵੱਡੇ ਵੱਡੇ, ਪੂਰੀ ਟੌਪ ਜਗ੍ਹਾ ਬਣ ਗਈ ਸਨ ਵਿਊ ਵਾਲੀ ਸਾਈਡ ਲੁਧਿਆਣੇ ਦੀ। ਬਾਕੀ ਕਹਿਰ ਜਗ੍ਹਾ ਨੇ, ਬਾਕੀ ਦੇਖਦੇ ਆ ਚੱਲਦੇ ਆ ਉਧਰ ਨਿੱਕ ਬੇਕਰ ਜਾਂ ਜਿੱਧਰ ਵੀ ਬਹਿਣਾ, ਤੇ ਉੱਧਰ ਤੁਹਾਨੂੰ ਇੱਕ ਚੀਜ਼ਾਂ ਹੋਰ ਦਿਖਾਵਾਂਗੇ, ਉਹ ਵੀ ਘੈਂਟ ਨੇ। ਬਾਕੀ ਪੂਰੀ ਟੌਪ ਜਗ੍ਹਾ ਸਾਰੀ ਦਿਖਾਉਣੇ ਅੱਜ ਤੁਹਾਨੂੰ ਹਨਾ ਐ ਅਮਰਤ। ਤੇ ਬਾਕੀ ਸਾਡਾ ਭਰਾ ਮਿਲਿਆ ਸੀਗਾ ਸਾਨੂੰ ਆਪਣੇ ਗੁਰਲਾਲ ਬਾਈ, ਬੜਾ ਘੈਂਟ ਇਨਸਾਨ ਆ। ਤੇ ਬਾਕੀ ਬਾਈ ਮੂਵੀਆਂ ਕਰ ਰਿਹਾ। ਤੇ ਬਸ ਆਹ ਵਾਰੀ ਟਿਊਨਾਂ ਆਈਆਂ, ਧਿਆਨ ਰੱਖੀ ਇਹਨਾਂ ਦੇ। ਪੰਚ ਬਾਈ ਬਾਈ ਨੂੰ ਮਿਲਾਉਂਦੇ ਆ ਤੁਹਾਨੂੰ ਫਿਰ। ਬਾਕੀ ਇੱਥੇ ਰੋਡ ਤੇ ਉਹ ਲੱਗੀ ਹੋਈ ਆ, ਤੁਸੀਂ ਬਟਨ ਦੱਬ ਕੇ ਗੱਡੀਆਂ ਰੋਕ ਸਕਦੇ ਹੋ ਹਨਾ, ਜਿਵੇਂ ਬਾਹਰਲੇ ਦੇਸ਼ਾਂ 'ਚ ਸਿਸਟਮ ਨਹੀਂ ਹੁੰਦਾ। ਅਮਰਤ ਕਰਕੇ ਦਿਖਾਈ ਉੱਥੇ। ਆਹ ਦੇਖੋ ਇੱਥੇ ਆਹ ਲੱਗਿਆ ਹੋਇਆ, ਤੁਸੀਂ ਬਟਨ ਦੱਬ ਕੇ ਉਧਰ ਜਾ ਸਕਦੇ ਹੋ। ਖੜੀ ਆ ਰੇਂਜ, ਵੱਡੀਆਂ ਵੱਡੀਆਂ ਗੱਡੀਆਂ ਦਾ ਆਮ ਗੱਲ ਹੈ। ਉਹ ਪੋਰਸ਼ੇ, ਹੈਂ, ਬੀਮਰ, ਆਡੀ ਗਵਾਰੇ। ਕਈ ਵਾਰ ਤਾਂ ਦੁਬਈ ਵਾਲੀ ਇਹ ਫੀਲ ਆਉਂਦੀ ਆ ਨਾ, ਵੱਡੀਆਂ ਵੱਡੀਆਂ ਗੱਡੀਆਂ ਆਮ ਗੱਲ ਆਈ ਇੱਥੇ। ਤੇ ਇਹ ਦੂਜੀ ਸਾਈਡ ਆ ਗਈ, ਉਧਰ ਬ੍ਰਾਂਡਾਂ ਵਾਲੀ ਸਾਈਡ ਸੀਗੇ ਪਹਿਲਾਂ ਆਪਾਂ, ਹੁਣ ਇੱਧਰਲੇ ਪਾਸੇ ਆ ਗਏ। ਉਹ ਮੈਕਡੀ ਆ ਗਿਆ ਉਧਰ, ਟਿਮ ਹਾਰਟਨ ਵੀ ਉਧਰ, ਸਟਾਰਬਕ ਵੀ ਉੱਥੇ ਹੀ ਆ। ਦੇਖੋ ਫਿਰ ਖੜੀ ਆ। ਹੂੰ ਸਰਪੰਚ ਸਾਹਿਬ ਆ ਗਏ। ਲਓ ਜੀ ਅੱਜ ਸਰਪੰਚ ਸਾਹਿਬ ਪਹੁੰਚੇ ਨੇ ਸੀ ਵੀ ਟੀ ਐਲ। ਹੈ ਜੀ, ਕਿਵੇਂ ਹੋ? ਠੀਕ ਹੋ
ਮੈਂ ਕਿਹਾ ਜਾਨੇ ਓਕੇ।
ਭਾਈ ਸਾਡਾ?
ਹਾਂ, ਸਾਡਾ ਵੀਰ।
ਹਾਂ ਜੀ, ਆ ਵੀ ਭਾਈ ਆ ਸਾਡਾ। ਉਹ ਠੀਕ ਆ?
ਹਾਂਜੀ ਹਾਂਜੀ ਵੀਰੇ।
ਆ ਜਾ ਫਿਰ।
ਮੇਰੇ ਪਹਿਲਾਂ ਪਾਣੀ ਲਿਆ। ਸੋਈ ਸਾਹਿਬ ਬੈਠੋ ਤੁਸੀਂ।
ਆ ਗਏ ਜੀ, ਆ ਗਏ। ਲਓ ਹਾਂਜੀ ਸਰਪੰਚ ਸਾਹਿਬ, ਠੀਕ ਹੋ?
ਨਵੀੜੀ ਮੈਂ ਕਿਹਾ ਸੋਈ ਸਾਹਿਬ ਓਕੇ ਰਿਪੋਰਟ।
ਪੀਜ਼ਾ ਪੂਰਾ ਘੈਂਟ ਹੈ।
ਮੈਂ ਕਿਹਾ ਆਨੰਦ ਆ ਤੁਹਾਡੇ ਨਾਲ ਹੀ।
ਲਓ ਜੀ, ਹੋਰ ਕਬਾਰੇ ਓਕੇ।
ਇਸ ਤਰ੍ਹਾਂ ਬਾਈ ਐਨ ਪੂਰਾ।
ਲਓ ਜੀ ਕੌਫੀ ਵੀ ਆ ਗਈ ਸਰਪੰਚ ਸਾਹਿਬ। ਹੈਂ ਜੀ, ਚੱਕ ਦੋ ਫਿਰ।
ਸ਼ੂਗਰ ਹੈਗੀ ਹੈ?
ਕਲੋਜ਼। ਲਓ ਜੀ ਭਾਈ ਉਹਨਾਂ ਕੋਲ ਹੁਣ ਜੀ ਆ ਗਈ ਜੀ ਆ ਬਾਈ।
ਘੈਂਟ ਆ ਬਾਈ ਇਹ ਵੀ, ਪਰ ਮੈਨੂੰ ਸਵਾਦ ਜੀ। ਸਰਪੰਚ ਸਾਹਿਬ ਸੈੱਟ ਹੋ?
ਹਾਂਜੀ ਜਾਨ ਮੇਰੀਏ, ਮੈਂ ਕਿਹਾ ਬਾਈ ਜੀ ਸਾਡੇ ਸੂਈ ਸਾਹਿਬ ਆਏ ਨੇ, ਅੱਜ ਨਹੀਂ ਸੈੱਟ ਹੋਣਾ ਤਾਂ ਹੋਰ ਕਦੋਂ ਹੋਣਾ ਫਿਰ।
ਹਾਂ ਜੀ ਹਾਂ, ਆਏ ਹਾਏ ਹੋ ਬਾਈ। ਅਸਲ ਨਾ ਵੀਰੇ ਨਾਲ ਬਹੁਤ ਮੁਹੱਬਤ ਆ। ਅਸਲ ਕਈ ਬੰਦਿਆਂ ਤੋਂ ਜ਼ਿੰਦਗੀ ਦੇ ਬੰਦਾ ਲੈਸਨ ਲੈਂਦਾ ਹਨਾ। ਸਰਪੰਚ ਵੀਰੇ ਤੋਂ ਬਹੁਤ ਗੱਲਾਂ ਸਿੱਖੀ ਦੀਆਂ ਨੇ ਬੈਠ ਕੇ, ਤੇ ਭਰਾ ਨੇ ਜ਼ਿੰਦਗੀ ਹੰਢਾਈ ਆ ਹਨਾ ਬਈ। ਤੇ ਸਰਪੰਚ ਵੀਰੇ ਬਹੁਤ ਕੁਝ ਦੇਖਿਆ ਹਨਾ ਜ਼ਿੰਦਗੀ 'ਚ, ਵਾਧੇ ਦੇਖੇ, ਘਾਟੇ ਦੇਖੇ, ਜਿੱਤਾਂ ਦੇਖੀਆਂ, ਹਾਰਾਂ ਦੇਖੀਆਂ ਹਨਾ।
ਹਾਂਜੀ ਹਾਂਜੀ
ਤੇ ਅਖੀਰ ਨੂੰ ਬੰਦੇ ਦੇ ਕੰਮ ਕੁਛ ਸੱਜਣ ਆਉਂਦੇ ਨੇ ਕਿ ਨਹੀਂ ਸਰਪੰਚ ਸਾਹਿਬ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਵੀ ਇੱਕ ਗੱਲ ਕੋਈ ਇਹੋ ਜੀ ਜਿਹੜੀ ਸਾਰੇ ਭਰਾਵਾਂ ਨੂੰ ਦੱਸਣੀ ਚਾਹੂੰ ਵੀ ਹਾਂ ਵੀ ਵੀ ਆਹ ਚੀਜ਼ ਐਂਡ ਨੂੰ ਕੰਮ ਆਉਣੀ ਆ।
ਇੱਕ ਤਾਂ ਮਾਂ ਪਿਓ ਦਾ ਸਤਿਕਾਰ ਕਰਿਆ ਕਰੋ, ਮਾਂ ਪਿਓ ਸਦਾ ਨਹੀਂ ਰਹਿੰਦੇ।
ਵਾਹਿਗੁਰੂ ਵਾਹਿਗੁਰੂ।
ਹਾਂਜੀ
ਸਦਾ ਨਾ ਬਾਗੀ ਬੁਲਬੁਲ ਬੋਲੇ ਹਨਾ ਜੀ।
ਹਾਂ, ਤੇ ਵਧੀਆ ਯਾਰ ਦੋਸਤ ਆ ਨਾ, ਉਹਨਾਂ ਦੀ ਦਿਲੋਂ ਇੱਜ਼ਤ ਕਰਿਆ ਕਰੋ, ਉਹ ਵੀ ਛੇਤੀ ਨਹੀਂ ਮਿਲਦੇ, ਜੇ ਜਿਹਨੂੰ ਮਿਲ ਜਾਂਦੇ ਆ ਕਦਰ ਕਰੋ ਵੀਰੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ ਮੌਕੇ ਦਾ ਸਰਪੰਚ ਆ ਪਿੰਡ ਜੈਨਪੁਰ ਦਾ, ਤੇ ਮਹਾਰਾਜ ਸੁੱਖ ਰੱਖੇ, ਆਉਂਦੇ ਸਮੇਂ 'ਚ ਐਮ ਐਲ ਏ ਦੀਆਂ ਚੋਣਾਂ ਲੜਾਂਗੇ, ਜਿੱਤ ਹਾਰ ਮਾਲਕ ਦੇ ਹੱਥ। ਜਿੱਤਾਂਗੇ ਵੀ ਜੇ ਲੜਾਂਗੇ, ਲੜਨਾ ਜ਼ਰੂਰੀ ਆ।
ਹਾਂ ਹਾਂ, ਬਾਕੀ ਉਹ ਰੱਬ।
ਜਿਵੇਂ ਉਹ ਇੱਕ ਗੱਲ ਨਹੀਂ ਸੀ ਬਾਈ, ਉਹ ਕਹਿੰਦਾ ਵੀ ਕਿਸੇ ਜੰਗਲ ਨੂੰ ਲੱਗ ਗਈ ਅੱਗ, ਉਹ ਇੱਕ ਚਿੜੀ ਬੁਝਾਉਣ ਲੱਗ ਗਈ ਹਨਾ ਆ ਕੇ, ਤੇ ਉਹ ਜਾਨਵਰ ਹੱਸਣ ਲੱਗ ਗਏ ਵੀ ਹਾਂ ਤੂੰ ਅੱਜੇ ਨਾ ਬੁਝਾ ਦੀ।
ਹਾਂ
ਉਹ ਕਹਿੰਦੀ ਵੀ ਅੱਗ ਬੁਝੇ ਨਾ ਬੁਝੇ, ਆਉਂਦੇ ਸਮੇਂ 'ਚ ਜਦੋਂ ਕੱਲ੍ਹ ਨੂੰ ਕਿਤੇ ਗੱਲ ਚੱਲੂ ਨਾ ਵੀ ਅੱਗ ਬੁਝਾਉਣ 'ਚ ਉਹਨੇ ਚੁੰਝ ਨਾਲ ਵੀ ਹਿੱਸਾ ਪਾਇਆ ਸੀ ਹਨਾ ਜੀ।
ਬਿਲਕੁਲ ਬਿਲਕੁਲ ਬਾਈ ਜੀ, ਬਾਈ ਬਿਲਕੁਲ ਬਾਈ ਜੀ,
ਤੇ ਬਾਕੀ ਸਰਪੰਚ ਸਾਹਿਬ ਮਿਲਦੇ ਆ ਜਲਦੀ, ਹੁਣ ਸਾਨੂੰ ਕਾਹਲੀ ਆ, ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ, ਐਵੇਂ ਚੜ੍ਹਦੀ ਕਲਾ 'ਚ ਰਹੋ ਵੱਡੇ।
ਲਵ you ਆ ਬਾਈ। ਨਾ ਲਵ you ਆ ਬਾਈ, ਬਾਈ ਜੀ ਆਇਆਂ ਨੂੰ ਬਾਈ ਜੀ।
ਠੀਕ ਆ ਵੱਡੇ ਵੀਰੇ, ਓਕੇ ਵੱਡੇ ਵੀਰੇ, ਮਿਲਦੇ ਆ, ਬਹੁਤ ਬਹੁਤ ਧੰਨਵਾਦ।
ਜ਼ਰੂਰ ਆਇਓ ਮੇਰਾ ਵੀਰ ਜਲਦੀ ਤੇ ਜਲਦੀ ਤੋਂ ਜਲਦੀ।
ਪੱਕਾ ਆਵਾਂਗੇ ਅੱਜ ਸਨ। ਤੇ ਸਾਡਾ ਸਨ ਵਿਊ ਆ ਜੀ ਚਾਰੇ ਪਾਸੇ ਪੂਰੀ ਘੈਂਟ ਜਗ੍ਹਾ, ਤੇ ਫੇਰ ਤੁਹਾਨੂੰ ਸਾਰਾ ਸਨ ਵਿਊ ਵੀ ਦਿਖਾਵਾਂਗੇ ਸਾਰੇ ਬੰਦਿਆਂ ਨੂੰ।
ਠੀਕ ਆ, ਬਿਲਕੁਲ ਬਾਈ।
ਚਲੋ ਓਕੇ ਸਰਪੰਚ ਸਾਹਿਬ,
ਓਕੇ ਬਾਈ ਜੀ, ਓਕੇ
ਬਾਕੀ ਬਾਈ ਜੀ ਹੁਣ ਤੁਸੀਂ
ਧਿਆਨ ਰੱਖਿਓ। ਗੱਡੀ
ਓਕੇ ਵੀਰੇ।
ਕਾਫੀ ਹੋ
ਉੱਧਰ ਖੜੀ ਆ।
ਹਾਂ ਹਾਂ ਵੀਰੇ, ਹਾਂ ਠੀਕ ਆ।
ਗਿਆ, ਧਿਆਨ ਨਾਲ ਘਰੇ ਜਾਇਓ ਹਨਾ।
ਓਕੇ ਜੀ, ਹਾਂ ਜੀ ਹਾਂ ਮੈਂ ਕਰਦਾ। ਬਾਕੀ ਮਿਲਦੇ ਆ ਸਰਪੰਚ ਸਾਹਿਬ ਛੇਤੀ। ਓਕੇ। ਦੁਬਈ ਮੰਗੂ ਬਈ ਇੱਥੇ ਆਹ ਦੇਖੋ, ਆਹ ਖੜੀ ਆ ਵੱਡੀ। ਇੱਥੇ ਗੱਡੀਆਂ ਤੁਹਾਨੂੰ ਚੱਕਵੀਂ ਮਿਲਣਗੀਆਂ, ਮਾੜਾ ਸੰਦ ਇੱਥੇ ਤੁਹਾਨੂੰ ਕੋਈ ਨਹੀਂ ਮਿਲੂਗਾ। ਬਾਕੀ ਆਹ ਜਿਹੜਾ ਰੈਸਟੋਰੈਂਟ ਆ ਇਹ ਵੀ ਬੜਾ ਘੈਂਟ ਆ, ਬਹੁਤ ਤਕੜੀ ਉਹ ਬਣੀ ਹੋਈ ਆ, ਕੀ ਕਹਿੰਦੇ ਨੇ, ਕਲੋਨੀ ਬਣੀ ਹੋਈ ਆ। ਵਧੀਆ ਰਿਹਾ ਮਾਹੌਲ ਚਾਲ ਅੱਜ, ਘੁੰਮੇ ਫਿਰੇ ਸਾਰਾ ਘੈਂਟ ਰਿਹਾ। ਬਾਕੀ ਤੇ ਹੁਣ ਪਿੰਡ ਨੂੰ ਮਾਰਦੇ ਆ ਚਾਲੇ ਹਨਾ ਜੀ। ਬਾਕੀ ਗੱਡੀ ਆਪਣੇ ਵਾਲੀ ਦਾ ਵੀ ਸਰਵਿਸ ਹੋ ਕੇ ਆ ਜਾਣੀ ਆ ਜਲਦੀ, ਮਹਾਰਾਜ ਸੁੱਖ ਰੱਖਣ। ਹੁਣ ਆਪਾਂ ਮੇਨ ਫਿਰੋਜ਼ਪੁਰ ਹਾਈਵੇ ਨੂੰ ਚੱਲਾਂਗੇ ਹਨਾ ਜੀ। ਤੇ ਇੱਧਰ ਇੱਧਰ ਵੀ ਆ ਬਹੁਤ ਘੈਂਟ ਜਗ੍ਹਾ।